ਦੀ ਮਲੀ ਬਲੀ ਦਿਆਂਗੇ। ਪਰ ਜਦੋਂ ਉੱਥੇ ਲਿਆਂਦਾ ਗਿਆ ਤੇ ਜਲਾਦ ਜਦੋਂ ਬਲੀ ਦੇਣ ਲੱਗਾ ਤੇ ਉਹਨੇ ਵੇਖਿਆ ਵੀ ਇਹ ਇਸ ਬੰਦੇ ਦੀ ਤਾਂ ਇੱਕ ਉਂਗਲ ਕੱਟੀ ਹੋਈ ਹੈ, ਇਹ ਤੇ ਅਧੂਰਾ ਹੈ, ਕਿਉਂਕਿ ਇਹਦਾ ਸਰੀਰ ਪੂਰਾ ਨਹੀਂ ਤੇ ਅਧੂਰੇ ਸਰੀਰ ਦੀ ਬਲੀ ਦਿੱਤੀ ਨਹੀਂ ਜਾ ਸਕਦੀ। ਜੇ ਅਧੂਰੇ ਸਰੀਰ ਦੀ ਬਲੀ ਦੇ ਦਿਆਂਗੇ ਤੇ ਫਿਰ ਦੇਵਤਾ ਨਾਰਾਜ਼ ਹੋਏਗਾ, ਇਸ ਕਰਕੇ ਇਹਦੀ ਬਲੀ ਨਹੀਂ ਹੋ ਸਕਦੀ, ਇਹਨੂੰ ਛੱਡ ਦਿਓ। ਰਾਜੇ ਨੂੰ ਛੱਡ ਦਿੱਤਾ। ਰਾਜਾ ਵਾਪਸ ਆਇਆ ਤੇ ਰਾਹ 'ਚ ਸੋਚਦਾ ਹੁੰਦਾ ਹੈ ਵੀ ਜੇ ਮੇਰੀ ਉਂਗਲ ਨਾ ਕੱਟੀ ਹੁੰਦੀ ਤੇ ਅੱਜ ਮੇਰੀ ਗਰਦਨ ਕੱਟੀ ਜਾਣੀ ਸੀ, ਅੱਜ ਮੇਰੀ ਬਲੀ ਦੇ ਦਿੱਤੀ ਜਾਣੀ ਸੀ, ਮੇਰੀ ਉਂਗਲ ਕੱਟੀ ਕੱਟੀ ਹੋਈ ਸੀ ਤਾਂ ਮੇਰਾ ਬਚਾਅ ਹੋ ਗਿਆ। ਤੇ ਜਿਹੜੇ ਵਜ਼ੀਰ ਨੂੰ ਮੈਂ ਬੰਦੀਖਾਨੇ 'ਚ ਪਾਇਆ ਹੋਇਆ ਹੈ, ਉਹਨੇ ਤੇ ਕਈ ਸਾਲ ਪਹਿਲਾਂ ਹੀ ਕਿਹਾ ਸੀ ਜਦੋਂ ਉਂਗਲ ਕੱਟੀ ਗਈ ਸੀ ਵੀ ਰੱਬ ਜੋ ਕਰਦਾ ਚੰਗਾ ਹੀ ਕਰਦਾ। ਉਹਨੇ ਤੇ ਪਹਿਲਾਂ ਹੀ ਇਹ ਕਿਹਾ ਸੀ, ਪਰ ਮੈਂ ਉਹਦੇ ਨਾਲ ਚੰਗਾ ਸਲੂਕ ਨਹੀਂ ਕੀਤਾ। ਇਹ ਵਾਪਸ ਆਇਆ ਤੇ ਇਹਦੇ ਰਾਜ।